ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਐਤਵਾਰ, ਸਵੇਰੇ 7:30 ਨਾ ਮੈਨੂੰ ਫੋਨ ਆਇਆ ਸੀ। ਵੈਸੇ ਤਾਂ ਪਹਿਲਾਂ ਤਾਂ ਮੇਰੇ ਨਿਆਣਿਆਂ ਦਾ ਮਾਮਾ ਆਉਂਦਾ ਹੁੰਦਾ ਸੀ, ਅੱਜ ਮੇਰੇ ਮਾਮਾ ਮਾਮੀ ਆ ਰਹੇ ਆ। ਤੇ ਉਹਨਾਂ ਨੇ ਮੈਨੂੰ ਸਵੇਰੇ 7:30 ਫੋਨ ਲਾਇਆ ਸੀ ਕਿ ਅਸੀਂ ਆਉਣਾ ਵਾ, ਦੁਪਹਿਰੇ 12-1 ਵਜੇ ਦੇ ਕਰੀਬ ਆਉਣਗੇ। ਤੇ ਲੰਚ ਉਹਨਾਂ ਨੇ ਸਾਡੇ ਕੋਲ ਹੀ ਕਰਨਾ। ਤੇ ਮੈਂ ਕਿਹਾ ਧੁੱਪੇ ਬੈਠ ਕੇ ਨਾ ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ। ਅੱਜ ਆਪਾਂ ਬਣਾਵਾਂਗੇ ਮਟਰ ਪਨੀਰ। ਤੇ ਪਹਿਲਾਂ ਤਾਂ ਮੈਂ ਤੁੜਕੇ ਦੀ ਤਿਆਰੀ ਕਰ ਲਾਂ, ਤੁੜਕਾ ਵਗੈਰਾ ਬਣਾ ਕੇ ਫਿਰ ਕਰਾਂਗੇ ਆਪਾਂ ਘਰ ਦੀਆਂ ਸਫਾਈਆਂ। ਪਹਿਲਾਂ ਸਬਜ਼ੀ ਵਾਲਾ ਕੰਮ ਨਿਬੇੜਾਂਗੇ ਤਾਂ ਕਿ ਜਦੋਂ ਆਉਣ ਉਹਨਾਂ ਦੇ ਲਾਗੇ ਬੈਠ ਜਾਈਏ। ਸੋ ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਵਾ। ਫਿਰ ਅਸੀਂ ਬਾਹਰ ਵੀ ਜਾਣਾ ਘੁੰਮਣ ਵਾਸਤੇ, ਤੇ ਤੁਸੀਂ ਬਣੇ ਰਹੋ ਮੇਰੇ ਵਲੌਗ ਨਾਲ। ਜੇਕਰ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵਲੌਗ ਨੂੰ ਕਰ ਦਿਓ ਲਾਈਕ। ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਆਪਾਂ ਕਰ ਰਹੇ ਹਾਂ ਸਬਜ਼ੀ ਦੀ ਤਿਆਰੀ। ਇੱਧਰ ਮਟਰ ਪਨੀਰ ਹੋ ਗਿਆ ਆਪਣਾ ਰੈਡੀ। ਤੁੜਕਾ ਆਪਾਂ ਕਰ ਲਿਆ। ਥੋੜ੍ਹੇ ਜਿਹੇ ਮਟਰ ਘੱਟ ਸੀ ਤੇ ਮੈਂ ਅਮਰਦੀਪ ਨੂੰ ਕਿਹਾ ਥੋੜ੍ਹੇ ਜਿਹੇ ਹੋਰ ਪਾ ਦਿਓ। ਤੇ ਇੱਧਰ ਆਪਣਾ ਪਨੀਰ ਵੀ ਹੋ ਗਿਆ ਰੈਡੀ। ਬਸ ਹੁਣ ਆਪਾਂ ਸਬਜ਼ੀ ਬਣਾ ਲਈ ਹੈ, ਬਸ ਫ੍ਰੀ ਆ ਹੁਣ। ਕਿਚਨ ਸਾਫ਼ ਕਰਨਾ ਆਪਣਾ। ਰੋਟੀ ਪਾਣੀ ਆਪਾਂ ਖਾ ਲਿਆ ਸੀ ਬ੍ਰੇਕਫਾਸਟ। ਉਹਨਾਂ ਦੀ ਵੀ ਸਬਜ਼ੀ ਰੈਡੀ ਆ ਤੇ ਹੁਣ ਮੈਂ ਕਰਨੀ ਆ ਸਫਾਈਆਂ। ਥੋੜ੍ਹੀ ਬਹੁਤੀ ਆਪਾਂ ਸਫਾਈਆਂ ਕਰ ਲਈਏ, ਕਿਉਂਕਿ ਸਬਜ਼ੀ ਤਾਂ ਆਪਣੀ ਹੋ ਗਈ ਆ ਰੈਡੀ। ਸਬਜ਼ੀ ਦੀ ਜ਼ਿਆਦਾ ਟੈਨਸ਼ਨ ਹੁੰਦੀ ਆ, ਹੋਰ ਨਹੀਂ ਕੋਈ ਗੱਲ ਹੁੰਦੀ। ਆਪਣੀ ਨੇ ਰਿੱਝਦੀ ਰਹਿਣਾ ਵਾ ਤਦ ਤੱਕ। ਤੇ ਆਪਾਂ ਕਰ ਲਈਏ ਸਫਾਈ, ਫਿਰ ਮਿਲਦੇ ਆ ਤੁਹਾਨੂੰ। ਜਦ ਤੱਕ ਸਾਡੇ ਗੈਸਟ ਆਉਂਦੇ ਆ, ਫਿਰ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ। ਸਬਜ਼ੀ ਆਪਣੀ ਹੋ ਗਈ ਪਈ ਰੈਡੀ। ਹੁਣ ਥੋੜ੍ਹਾ ਚਿਰ ਆਪਾਂ ਤੁੜਕੇ 'ਚ ਭੁੰਨਾਂਗੇ ਮਟਰ ਪਨੀਰ ਨੂੰ, ਫਿਰ ਪਾਉਂਦੇ ਹਾਂ ਇਹਦੇ 'ਚ ਪਾਣੀ ਤੇ ਇਹਨੇ ਤਦ ਤੱਕ ਹੋ ਜਾਣਾ ਰੈਡੀ। ਲਓ ਜੀ, ਆਪਾਂ ਆਪਣੀ ਸਬਜ਼ੀ ਭਾਜੀ ਕਰ ਲਈ ਆ ਤਿਆਰ। ਕਿਚਨ ਕਰ ਦਿੱਤਾ ਚੰਗੀ ਤਰ੍ਹਾਂ ਆਪਾਂ ਸਾਫ਼। ਹੁਣ ਕੋਈ ਖਲਾਰਾ ਨਹੀਂ ਪੈਣਾ, ਕਿਉਂਕਿ ਸਬਜ਼ੀ ਕੱਟਣ ਵੱਢਣ ਤਾਂ ਤੁੜਕੇ ਤੱਕ ਦਾ ਨਾ ਜ਼ਿਆਦਾ ਖਲਾਰਾ ਹੁੰਦਾ ਵਾ, ਤੇ ਉਹ ਆਪਾਂ ਕਰ ਲਈ ਹੈ ਰੈਡੀ। ਦੁੱਧ ਵੀ ਆਪਾਂ ਉਬਾਲ ਲਿਆ ਵਾ ਤੇ ਹੁਣ ਆਪਾਂ ਰਸੋਈ ਕਰਤੀ ਸਾਫ਼। ਜਦੋਂ ਆਉਣਗੇ ਉਦੋਂ ਫਿਰ ਆਪਾਂ ਚੌਲ ਬਣਾਉਣੇ, ਕਿਉਂਕਿ ਚੌਲ ਤਾਂ ਗਰਮ ਗਰਮ ਹੀ ਚੰਗੇ ਲੱਗਦੇ ਇਹਨਾਂ ਨੂੰ। ਮੈਂ ਸੋਚਿਆ ਉਹ 10 ਕੁ ਮਿੰਟ ਦਾ ਕੰਮ ਹੈ। ਆਟਾ ਆਪਾਂ ਗੁੰਨ ਕੇ ਰੱਖ ਲਿਆ। ਸੈਲਡ ਕੱਟਣਾ, ਉਹ ਮੈਂ ਥੋੜ੍ਹੀ ਦੇਰ ਤੱਕ ਕੱਟੂੰਗੀ। ਤੇ ਫਿਲਹਾਲ ਹੁਣ ਮੈਂ ਫ੍ਰੀ ਹਾਂ ਤੇ ਹੁਣ ਮੈਂ ਚੱਲੀ ਹਾਂ ਬਾਹਰ ਧੁੱਪੇ ਬੈਠਣ ਵਾਸਤੇ। ਜਦੋਂ ਆਉਣਗੇ ਫਿਰ ਆਪਾਂ ਕਰਾਂਗੇ ਰੋਟੀ ਪਾਣੀ ਉਹਨਾਂ ਨੂੰ ਸਰਵ। ਸਾਡਾ ਤੇ ਰੋਟੀ ਪਾਣੀ ਹੋ ਗਿਆ ਤਿਆਰ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਅਸੀਂ ਚੱਲੇ ਹਾਂ ਸਬਜ਼ੀ 'ਚ ਪਾਉਣ ਨੂੰ ਧਨੀਆ ਲੈਣ ਵਾਸਤੇ। ਜਨਾਬ ਜੀ ਮੇਰੇ ਰੈਡੀ ਹੋ ਗਏ, ਪੱਗ ਪੁੱਗ ਬੰਨ੍ਹ ਲਈ ਹੈ ਜੀ। ਹੁਣ ਕਰ ਰਹੇ ਆਪਾਂ ਵੇਟ। ਇੱਧਰ ਸਾਡਾ ਛੋਟਾ ਸਰਦਾਰ ਵੀ ਰੈਡੀ ਹੈ। ਹਾਂਜੀ।
ਬਾਏ ਬਾਏ
ਬਾਏ ਬਾਏ ਰਾਸ਼ੀ। ਚਲੋ ਆ ਜਾਓ, ਚਲੋ ਹਵੇਲੀ ਚੱਲੀਏ। ਚਲੋ ਚਲੋ ਚਲੋ, ਡਿੱਗ ਨਾ ਜਾਇਓ। ਚਲੋ ਜੀ, ਆ ਗਏ ਆਪਾਂ ਹਵੇਲੀ। ਤੋੜੋ ਧਨੀਆ। ਧਨੀਆ ਸਬਜ਼ੀ 'ਚ ਨਾ ਪਾਇਆ ਹੋਇਆ ਵਧੀਆ ਲੱਗਦਾ ਨਾ। ਤੋੜੋ, ਕੀ ਹੋਇਆ?
ਜੋਰੂ, ਕੀ ਹੈ? ਪਾਪਾ ਕੀ ਕਰਦੇ ਆ? ਹੈਂ, ਕਿਹੜੀ ਭਾਸ਼ਾ ਬੋਲਦਾ ਹੈ? ਮੌਮਜ਼ ਟਫ ਗਾਏ। ਲੈ ਲਓ ਜੋ ਲੈਣਾ ਸਾਗ ਲਈ। ਉੱਧਰ ਸਾਡੇ ਪ੍ਰਾਹੁਣੇ ਆਉਣੇ ਆ ਤੇ ਇੱਧਰ ਅਮਰਦੀਪ ਨੇ ਸਵੇਰ ਦਾ ਮੇਰੀ ਜਾਨ ਨੂੰ ਵਖਤ ਪਾਇਆ, ਸਾਗ ਬਣਾ ਕੇ ਦੇ। ਤੇ ਸਾਗ ਅਸੀਂ ਲੈ ਗਏ ਸੀ। ਉੱਧਰ ਦੇਖੋ ਜਨਾਬ ਜੀ ਧਨੀਆ ਤੋੜ ਰਹੇ ਆ। ਸਾਗ ਅਸੀਂ ਲੈ ਗਏ ਸੀ ਸਵੇਰੇ ਹਵੇਲੀਓਂ ਤੋੜ ਕੇ ਇੱਥੋਂ ਤੇ ਧੋ ਧੂ ਕੇ ਰੱਖਿਆ ਵਾ। ਤੇ ਪ੍ਰਾਹੁਣਿਆਂ ਦਾ ਤਾਂ ਮੈਂ ਰੋਟੀ ਪਾਣੀ ਕਰ ਆਈ ਆ, ਵਿਹਲਾ ਹੀ ਆ ਹੁਣ। ਮੈਂ ਕਿਹਾ ਚੱਲ ਜਿੰਨਾ ਚਿਰ ਉਹ ਨਹੀਂ ਆਉਂਦੇ, ਓਨਾ ਚਿਰ ਆਪਾਂ ਸਾਗ ਨੂੰ ਧੋ ਸਵਾਰ ਕੇ ਕੱਟ ਵੱਢ ਕੇ ਬਣਾ ਲਈਏ, ਰੱਖੀਏ ਰਿੱਝਣੇ ਹੌਲੀ ਹੌਲੀ। ਤੇ ਅੱਜ ਸਾਡਾ ਪਲਾਨ ਹੈ ਕਿ ਆਪਾਂ ਚੁੱਲ੍ਹੇ ਤੇ ਬਣਾਈਏ ਸਾਗ। ਮੈਂ ਨਾ ਮੰਮੀ ਨੂੰ ਫੋਨ ਕੀਤਾ ਕਿ ਅਸੀਂ ਸਾਗ ਬਣਾਉਣ ਲੱਗੇ। ਮੰਮੀ ਕਹਿੰਦੀ ਚੁੱਲ੍ਹੇ ਤੇ ਨਾ ਬਣਾਇਓ। ਮੰਮੀ ਨਾ ਮਜ਼ਾਕ ਕਰਦੀ ਸਾਨੂੰ। ਮੰਮੀ ਕਹਿੰਦੀ ਚੁੱਲ੍ਹੇ ਤੇ ਨਾ ਬਣਾਇਓ, ਚੁੱਲ੍ਹਾ ਤੁਹਾਡਾ ਕਾਲਾ ਹੋ ਜਾਊਗਾ, ਗੈਸ ਤੇ ਧਰ ਲਿਓ। ਮਤਲਬ ਮੇਰੇ ਕਹਿਣ ਦਾ ਮੰਮੀ ਦਾ ਇਹ ਆ ਕਿ ਚੁੱਲ੍ਹਾ ਉਸ ਦਿਨ ਮੇਰੇ ਕੋਲ ਇੰਨੇ ਵਕਤਾਂ ਨਾਲ ਬਣਵਾਇਆ ਤੇ ਸਾਗ ਸੂਗ ਨਹੀਂ ਧਰਦੇ ਹੈਗੇ, ਚੁੱਲ੍ਹਾ ਬਣਵਾ ਲਿਆ ਸ਼ੌਂਕ ਨਾਲ, ਪਿਆ ਉੱਦਾਂ ਹੀ, ਵਰਤਦੇ ਹੈ ਨਹੀਂ ਆ। ਤੇ ਮੈਂ ਚਲੋ ਅੱਜ ਨਾ ਮੰਮੀ ਦਾ ਉਲਾਂਭਾ ਆਪਾਂ ਲਾ ਹੀ ਦੇਣਾ ਵਾ। ਹੈ ਅਮਰਦੀਪ, ਅੱਜ ਫਿਰ ਆਪਾਂ ਚੂਲ਼ੇ ਤੇ ਬਣਾ ਲਈਏ ਸਾਗ? ਲਵੋ ਫਿਰ ਬਾਲਣ ਇੱਥੋਂ ਤੇ ਫਿਰ ਆਪਾਂ ਬਣਾਈਏ ਚੁੱਲ੍ਹੇ ਤੇ ਸਾਗ। ਤੇ ਤੁਹਾਨੂੰ ਅੱਜ ਆਪਾਂ ਚੁੱਲ੍ਹੇ ਤੇ ਸਾਗ ਬਣਾਉਂਦੇ ਦਿਖਾਵਾਂਗੇ ਕਿ ਕਿਵੇਂ ਬਣਾਈਦਾ ਵਾ। ਵੈਸੇ ਸਾਨੂੰ ਸ਼ੌਂਕ ਹੈ ਚੁੱਲ੍ਹੇ ਤੇ ਸਾਗ ਬਣਾਉਣ ਦਾ। ਸੋ ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਨਾਲ। ਇਹ ਅਸੀਂ ਕਲੀ ਕਰਾ ਕੇ ਰੱਖੀ ਹੋਈ ਹੈ ਪਤੀਲੀ। ਇਹਨੂੰ ਪੁੱਠੀ ਕਰੋ ਨਾ ਫਟਾਫਟ, ਅੱਗ ਬੁਝ ਜਾਣੀ। ਮੈਂ ਮਿੱਟੀ ਲਾ ਲਈ ਹੈ ਥੋੜ੍ਹੀ ਨਾ, ਮਾਂਜਣੀ ਸੌਖੀ ਹੋ ਜਾਂਦੀ ਹੈ। ਇਹ ਆਪਾਂ ਮਿੱਟੀ ਲਾ ਲਈਏ ਤੇ ਇਹਨੂੰ ਆਪਾਂ ਬਸ ਚੁੱਲ੍ਹੇ ਤੇ ਰੱਖ ਦੇਣਾ। ਆਪਾਂ ਅੱਗ ਬਾਲ ਲਈ ਹੈ, ਥੋੜ੍ਹੇ ਸੁੱਕਦੀ ਹੈ ਮਿੱਟੀ, ਫਿਰ ਆਪਾਂ ਸਿੱਧੀ ਕਰੋ ਨਾ, ਬਸ ਹੋ ਗਿਆ।
ਸਾਈਡਾਂ ਰਹਿੰਦੀਆਂ ਨਹੀਂ।
ਨਹੀਂ, ਇਹਦੇ ਤੇ ਇੰਨੀ ਨਹੀਂ ਅੱਗ ਜਾਣੀ ਪੈਣੀ, ਇੱਥੇ ਰਹਿਣਾ ਮੈਂ ਥੱਲੇ। ਚਲੋ।
ਦੁਪਹਿਰ ਕਰਤੀ, ਕਦੋਂ ਬਣਨਾ, ਮੈਂ ਕੱਲ੍ਹ ਹੀ ਖਾਣਾ ਪੈਣਾ ਹੁੰਦਾ।
ਤੇ ਪਹਿਲਾਂ ਤੇ ਗੈਸਟ ਆਉਣੇ ਸੀ, ਉਹਨਾਂ ਦਾ ਮੈਂ ਰੋਟੀ ਪਾਣੀ ਤਿਆਰ ਕੀਤਾ। ਹੁਣ ਮੈਂ ਸਾਗ ਵੱਲ ਹੋਈ। ਅੱਜ ਮੈਂ ਸਵੇਰ ਦੀ ਬੈਠ ਕੇ ਨਹੀਂ ਦੇਖਿਆ, ਕਿੰਨਾ ਖੇਚਲ ਕੀਤੀ ਮੈਨੂੰ ਤੁਹਾਡੀ ਚੋਇਸ ਕਰਕੇ ਮੈਂ ਸਾਗ ਬਣਾਉਣ ਲੱਗੀ ਕਿ ਮੇਰਾ ਭਾਊ ਮੰਗਦਾ ਪਿਆ ਵਾ। ਕਰੀ ਜਾਓ ਨਾ, ਮੈਂ ਪਾਈ ਜਾਂਦੀ। ਅੱਗ ਥੱਲੇ ਰੱਖਿਓ ਤੇਜ਼। ਥੋੜ੍ਹੀ ਜਿਹੀ ਅੱਗੇ ਨੂੰ ਕਰ ਦਿਓ ਲੱਕੜ। ਬਸ ਤੁਹਾਨੂੰ ਸ਼ੌਂਕ ਸੀ ਨਾ, ਬਸ ਅੱਜ ਤੁਸੀਂ ਇੱਥੇ ਰਹਿਣਾ ਚੁੱਲ੍ਹੇ ਲਾਗੇ। ਕਰੋ ਥੱਲੇ ਨੂੰ ਸਾਗ।
ਚਲੋ ਬਸ, ਚਲੋ ਬੰਦ ਕਰ। ਏਦਾਂ ਨਹੀਂ, ਹੁਣ ਤੂੰ ਕੀਤੀ ਕਿਉਂ ਪਹਿਲਾਂ?
ਬਣਿਆ ਨਹੀਂ ਸਾਗ?
ਤੈਨੂੰ ਜਦੋਂ ਪਹਿਲਾਂ ਬਸ ਬੰਦ ਕਰ। ਹੁਣ ਕੀ ਹੋਣਾ? ਹੁਣ ਕੁਛ ਨਹੀਂ ਕਿ ਜਦ ਤੂੰ ਉਹਦੇ ਕੋਠੇ ਨੂੰ ਚੜਾਤੀ, ਉਹਦਾ ਤੂੰ ਨੁਕਸਾਨ ਹੀ ਕੀਤਾ, ਇਹ ਤਾਂ ਹੁਣ ਇੱਧਰੋਂ ਹੀ ਚੜ੍ਹਨੀ।
ਬਣ ਚੱਲਾ।
ਚੱਲੇ ਆ ਜੋਰੂ ਬਾਈਕ ਤੇ ਜਾਓ, ਬਾਏ ਬਾਏ ਬਾਏ। ਸਾਗ ਆਪਣਾ ਰਿੱਝਦਾ ਪਿਆ ਵੈ। ਵੈਸੇ ਨਾ ਸਾਗ ਧਰ ਲਓ, ਬਾਲਣ ਬੜਾ ਲੱਗਦਾ, ਕਿੰਨਾ ਹੀ ਬਾਲਣ। ਉਹ ਜਿਹੜਾ ਟੱਬ ਪਿਆ ਨਾ ਰੈੱਡ, ਪਾਥੀਆਂ ਨਾਲ ਮੈਂ ਭਰ ਕੇ ਲਿਆਈ ਸੀ ਹਵੇਲੀ ਚੋਂ, ਸਾਰਾ ਹੀ ਲੱਗ ਗਿਆ। ਅਜੇ ਵੀ ਥੋੜਾ ਜਿਹਾ ਹੋਰ ਲੱਗਣਾ ਵਾ।
ਹੁਣ ਉਹ ਹੁੰਦੀ ਨਹੀਂ ਉਹ ਆਪ ਹੀ। ਗੁਆਂਢੀ ਇੱਥੇ ਬੜੇ ਕਹਿੰਦੇ ਵੇਚ ਦੋ, ਵੇਚਣ ਵਾਲੇ ਪਾਸੇ ਹੁੰਦੇ ਨਹੀਂ।
ਲਓ ਜੀ, ਸਾਡੇ ਗੈਸਟ ਚਲੇ ਗਏ। ਖਲਾਰਾ ਦੇਖ ਲਓ ਮੇਰੀ ਰਸੋਈ 'ਚ। ਰੋਟੀ ਪਾਣੀ ਖਵਾ ਕੇ ਭੇਜਤਾ ਆਪਾਂ ਉਹਨਾਂ ਨੂੰ। ਹੁਣ ਮੈਂ ਬਸ ਲੱਗੀ ਆ ਰਸੋਈ ਸਾਫ਼ ਕਰਨ, ਬਸ ਇਹੀ ਕੰਮ ਰਹਿ ਗਿਆ ਆਪਣਾ। ਤੇ ਰਾਤ ਦਾ ਰੋਟੀ ਪਾਣੀ ਵੀ ਲਗਭਗ ਆਪਣਾ ਬਣਿਆ ਹੀ ਹੋਇਆ ਵਾ। ਸੋ ਮੇਰੇ ਗੈਸਟ ਚਲੇ ਗਏ ਆ, ਮੇਰੇ ਮਾਮਾ ਮਾਮੀ ਆਏ ਸੀ, ਰੋਟੀ ਪਾਣੀ ਇਹਨਾਂ ਨੂੰ ਆਪਾਂ ਖਵਾਤਾ ਤੇ ਸ਼ਾਮ ਦੇ ਵੱਜ ਗਏ ਨੇ 5, 5 ਵਜੇ ਗਏ ਉਹ। ਦੁਪਹਿਰੇ 2 ਕੁ ਵਜੇ ਦੇ ਕਰੀਬ ਮੇਰੇ ਕੋਲ ਆਏ ਸੀ ਉਹ। ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਲੰਚ ਕਰਵਾਇਆ, ਫਿਰ ਸ਼ਾਮ ਨੂੰ ਚਾਹ ਪੀ ਤੇ ਹੁਣ ਉਹ ਚਲੇ ਗਏ ਆਪਣੇ ਘਰ ਵਾਪਸ। ਬਸ ਹੁਣ ਮੈਂ ਵੀ ਰਸੋਈ ਵੱਲ ਹੋਣ ਲੱਗੀ ਹਾਂ, ਰਸੋਈ ਸਾਫ਼ ਕਰੀ, ਭਾਂਡੇ ਭੁੰਡੇ ਕਾਫੀ ਹੋਏ ਸੀ ਰੋਟੀ ਪਾਣੀ ਵਾਲੇ, ਉਹ ਸਾਫ਼ ਕਰੀ। ਉੱਧਰ ਬਾਹਰ ਸਾਡਾ ਸਾਗ ਬਣਨ ਦਿਆ, ਸਾਗ ਨੂੰ ਵੀ ਟਾਈਮ ਲੱਗਣਾ ਵਾ ਤੇ ਉੱਧਰ ਵੀ ਧਿਆਨ ਦੀ। ਮੈਂ ਬਸ ਬਾਲਣ ਬਾਲੀ ਗਈ, ਵਿੱਚੋਂ ਵਿੱਚ ਜਾ ਕੇ ਦੇਖਦੀ ਰਹੀ ਹਾਂ ਥੋੜ੍ਹਾ ਜਿਹਾ, ਬਹੁਤ ਬਿਜ਼ੀ ਹੋ ਗਈ। ਦਿਨ ਤਾਂ ਚੜ੍ਹ ਗਿਆ ਅੱਜ ਸਵੇਰ ਦਾ ਹੀ ਬਾਲਣ ਬਾਲ ਬਾਲ ਕੇ। ਜਿਉਂ ਮੈਨੂੰ ਚੁੱਲ੍ਹੇ ਅੱਗੇ ਬਹਾਇਆ ਵਾ, ਪਹਿਲਾਂ ਮੈਂ ਪ੍ਰਾਹੁਣੇ ਆਏ ਉਹਨਾਂ ਨੂੰ ਸਾਂਭਿਆ ਤੇ ਹੁਣ ਮੈਂ ਸਵੇਰ ਦੀ ਰਹੀ ਹਾਂ।
ਤੇ ਮੈਂ ਵੀ ਸਵੇਰ ਦਾ ਬਾਲਣ ਹੀ ਬਾਲਣ ਡਿਆ।
ਦਿਖਾਓ ਸਾਗ, ਅਜੇ ਟਾਈਮ ਲੱਗਣਾ ਸਾਡੇ ਸਾਗ ਨੂੰ। ਸਾਡੇ ਜਨਾਬ ਨੂੰ ਬਹੁਤ ਸ਼ੌਂਕ ਹੈ ਕਿ ਚੁੱਲ੍ਹਾ ਬਲਦਾ ਹੋਵੇ, ਮੈਂ ਚੁੱਲ੍ਹੇ ਦੇ ਅੱਗੇ ਬੈਠਾ ਬਾਲਣ ਲਾਈ ਜਾਵਾਂ ਤੇ ਸਾਗ ਰਿੱਝਦਾ ਹੋਵੇ। ਆਪਾਂ ਇਹਨਾਂ ਦਾ ਅੱਜ ਦੀ ਰੀਝ ਪੂਰੀ ਕਰਤੀ ਤੇ ਜੋਰਾਵਰ ਸਾਡਾ ਉਹ ਗੱਡੀ ਪਿੱਛੇ ਖੇਡਣ ਡਿਆ ਵਾ ਤੇ ਕਰਨਵੀਰ ਸਿੰਘ ਆ ਬੈਠਾ ਹੋਇਆ ਵਾ। ਲਓ ਜੀ, ਸਾਡਾ ਭਾਊ ਇੱਥੇ ਬੈਠਾ। ਸਵੇਰ ਤੋਂ ਰਾਤ ਹੋ ਗਈ, ਲਾਈਟਾਂ ਜਗ ਗਈਆਂ, ਸਾਡਾ ਹਜੇ ਸਾਗ ਬਣਨ ਤੇ ਤਿਆਰ ਆ ਨਹੀਂ ਰਿਹਾ। ਕੀ ਗੱਲ ਪਾਨੇ, ਕੀ ਕਹਿੰਦਾ ਨਹੀਂ ਬਣਨਾ?
ਬਣ ਗਿਆ, ਬਣ ਗਿਆ।
ਬਣ ਗਿਆ ਵਾ?
ਹਾਂ।
ਸੱਚੀ ਮੇਰੇ ਭਾਊ ਨੂੰ ਬਾਹਲਾ ਹੀ ਸ਼ੌਂਕ ਹੈ ਚੁੱਲ੍ਹੇ ਤੇ ਸਾਗ ਬਣਾਉਣ।
ਸਵਾਦ ਵੀ ਇਹਦਾ ਹੀ ਆਉਣਾ ਨਾ।
ਹਾਂ, ਬੜਾ ਹੀ ਸ਼ੌਂਕ ਹੈ।
ਗੈਸ ਵਾਲੇ ਸਵਾਦ ਦਾ ਸਵਾਦ ਨਹੀਂ ਆਉਂਦਾ।
ਹਾਂ, ਉਹ ਜਿਹੜਾ ਕੁੱਕਰ 'ਚ ਬਣਾਈਦਾ ਨਾ, ਵੈਸੇ ਅਸੀਂ ਵੀ ਬਣਾ ਲੈਂਦੇ ਕਦੀ ਕਦੀ, ਪਰ ਉਹ ਚਲੋ ਮਜਬੂਰੀ, ਹਾਂ ਮਜਬੂਰੀ ਹੋ ਜਾਂਦੀ ਹੈ।
ਉਹ ਮਜ਼ਾ ਨਹੀਂ ਆਉਂਦਾ।
ਆ ਪਤੀਲੀ ਅਸੀਂ ਲਈ ਹੋਈ ਹੈ, ਇਹਨੂੰ ਕਿਹੜੀ ਪਤੀਲੀ ਕਹਿੰਦੇ ਪਾਨੇ?
ਇਹਨੂੰ ਪਤਾ ਨਹੀਂ, ਪਤਾ ਨਹੀਂ।
ਹੈਂ? ਇਹਨੂੰ ਕਲੀ ਕਰਾਈ ਦੀ ਹੈ, ਉਹ ਵਾਲੇ ਭਾਂਡੇ ਆ ਕਲੀ ਕਰਾਉਣ ਵਾਲੇ ਭਾਂਡੇ।
ਕਲੀ ਕਰਾਈ ਦੀ ਆ ਉਹ। ਤਾਂਬੇ ਦੀ ਕਿ ਪਿੱਤਲ ਦੀ, ਪਤਾ ਨਹੀਂ ਕਾਹਦੀ ਹੁੰਦੀ।
ਹਾਂ, ਤੇ ਅਲਣ ਅਸੀਂ ਪਾ ਲਿਆ ਸਾਗ 'ਚ, ਬਸ ਹੁਣ ਇਹਨੂੰ ਰਿੰਨਣਾ ਹੈ ਥੋੜਾ ਜਿਹਾ, ਅਲਣ ਪੱਕ ਜਾਵੇ ਜਿੰਨਾ ਚਿਰ ਤਦ ਤੱਕ।
ਪਾਣੀ ਸੁੱਕ ਗਿਆ ਇਹਦਾ।
ਪਾਣੀ ਸੁੱਕ ਗਿਆ, ਹਾਂ, ਲਗਭਗ। ਅਸੀਂ ਅੱਜ ਨਹੀਂ ਖਾਣਾ ਹੈਗਾ, ਅਸੀਂ ਬਸ ਰਿੰਨ੍ਹ ਲਿਆ ਵਾ। ਤੁੜਕਾ ਵਗੈਰਾ ਆਪਾਂ ਸਵੇਰੇ ਲਾਵਾਂਗੇ ਤੇ ਸਾਡੇ ਬੱਚੇ ਵੀ ਵੇਟ ਕਰ ਰਹੇ ਆ। ਵੈਸੇ ਤਾਂ ਅਸੀਂ ਮਟਰ ਪਨੀਰ ਬਣਾਇਆ ਸੀ, ਉਹੀ ਖਾ ਲੈਣਾ ਹੁਣ। ਤੇ ਬਸ ਇਹਨੂੰ ਤਾਂ ਅਸੀਂ ਰਿੰਨ੍ਹ ਕੇ ਰੱਖ ਲੈਣਾ, ਤੁੜਕਾ ਵਗੈਰਾ ਆਪਾਂ ਸਵੇਰੇ ਲਾਵਾਂਗੇ। ਸਵੇਰੇ ਸੋਮਵਾਰ ਹੈ, ਨਿਆਣਿਆਂ ਨੇ ਸਕੂਲ ਵੀ ਜਾਣਾ ਤੇ ਮੈਂ ਅੱਗੇ ਕਹਿਣ ਡਈ ਕਿ ਜੱਬ ਜਿਹਾ ਹੀ ਪਾ ਲਿਆ ਸਾਗ ਦਾ। ਹੁਣ ਇਹ ਕਦੋਂ ਬਣੂਗਾ ਤੇ ਕਦੋਂ ਲੰਮੇ ਪਵਾਂਗੇ? ਸ਼ਾਮ ਦੇ 7 ਵੱਜ ਗਏ ਆ। ਬਾਹਰੋਂ ਖਲਾਰਾ ਵਗੈਰਾ ਵੀ ਚੱਕਣਾ ਵਾ, ਚੁੱਲ੍ਹਾ ਵਗੈਰਾ ਸਾਂਭ ਕੇ ਜਾਵਾਂਗੇ, ਢੱਕ ਢੁੱਕ ਕੇ ਜਾਵਾਂਗੇ, ਵਿੱਚੋਂ ਕੋਲੇ ਕੱਢਣੇ ਆ, ਫਿਰ ਪਤੀਲੀ ਨੂੰ ਵੀ ਅੰਦਰ ਖੜਨਾ ਹੈ। ਬਸ ਲਗਭਗ 8 ਕੁ ਵਜੇ ਤੱਕ ਫ੍ਰੀ ਹੋ ਹੀ ਜਾਵਾਂਗੇ। ਫਿਰ ਸਾਗ ਰੈਡੀ ਹੁੰਦਾ, ਫਿਰ ਇਹਨੂੰ ਆਪਾਂ ਨਾਲ ਲੈ ਜਾਣਾ, ਅੰਦਰ ਰਸੋਈ 'ਚ ਰੱਖ ਦੇਣਾ ਲਿਜਾ ਕੇ, ਬਾਹਰ ਨਹੀਂ ਛੱਡ ਕੇ ਜਾਣਾ। ਕਿਉਂਕਿ ਸਾਡੇ ਇੱਕ ਨਾ ਬਿੱਲੀ ਵੀ ਆਉਂਦੀ ਆ ਉਹ ਸਾਹਮਣੇ ਵਾਲੇ ਕੋਠੇ ਤੋਂ, ਤੇ ਮੈਂ ਕਿਹਾ ਹੋਰ ਨਾ ਉਹ ਨਾ ਲੱਤ ਲੁੱਤ ਮਾਰ ਕੇ ਇਹਨੂੰ ਥੱਲੇ ਹੀ ਸੁੱਟ ਦੇਵੇ, ਤੇ ਇਹਨੂੰ ਅੰਦਰ ਹੀ ਲੈ ਜਾਣਾ ਆਪਾਂ। ਲਓ ਜੀ, ਸਾਡੇ ਜਵਾਕ ਵੀ ਆਏ ਹੋਏ ਆ ਖਾਣਾ ਖਾਣ। ਐਨੇ ਨਹੀਂ ਖਾਣਾ, ਇਹ ਰੁੱਸੀ ਆ।
ਉਹ ਬੰਦ ਪਏ ਆ।
ਜਾ, ਜਾ ਕੇ ਖਾ। ਕੀ ਕਰਦੀ ਬੈਠੀ ਇੱਥੇ? ਜਾ। ਸੁਣਦਾ ਨਹੀਂ? ਉਹ ਦੂਜਾ ਨਹੀਂ ਆਇਆ ਅੱਜ ਵੱਡਾ? ਹੈਂ?
ਵੱਡਾ ਪਤਾ ਨਹੀਂ ਯਾਰ।
ਓਕੇ।
ਮਰਜ਼ੀ ਦਾ ਮਾਲਕ ਆ।
ਜਾਓ ਭੈਣ ਜੀ, ਖਾ ਲਓ ਜਾ ਕੇ, ਤੁਹਾਡਾ ਖਾਣਾ ਪਿਆ ਉੱਥੇ। ਚਲੋ ਜੀ। ਦੇਖੋ ਸਾਡੇ ਜਵਾਕ, ਕੋਈ ਉਹ ਬੈਠਾ, ਕੋਈ ਆਹ ਬੈਠਾ। ਚਾਰ ਬੈਠੇ ਆ, ਦੋ ਹਜੇ ਆਏ ਨਹੀਂ ਆ। ਲਓ ਜੀ, ਆਪਾਂ ਕਰ ਲਿਆ ਆਪਣੀ ਰਸੋਈ ਨੂੰ ਸਾਫ਼ ਤੇ ਬਸ ਹੁਣ ਅਸੀਂ ਡਿਨਰ ਕਰਨਾ ਹੈ ਕਿਉਂਕਿ ਟਾਈਮ ਹੋ ਗਿਆ 7 ਤੇ ਜੋਰਾਵਰ ਸਿੰਘ ਇੱਧਰ ਜਿੱਦੇ ਪਏ ਹੋਏ ਆ ਕਿਉਂਕਿ ਮੈਨੂੰ ਚੁੱਕ ਲਓ ਕਹਿੰਦੇ। 7:30 ਹੋ ਗਏ ਆ ਤੇ ਬਸ ਹੁਣ ਆਪਾਂ ਖਾਣੀ ਹੈ ਰੋਟੀ। ਹਾਂਜੀ ਭਾਈ ਸਾਹਿਬ?
ਹਾਂਜੀ।
ਆਪਣੇ ਸਕੂਲ ਦੀ ਤਿਆਰੀ ਕਰ ਲਈ? ਯੂਨੀਫਾਰਮ ਕੱਢ ਲੈਣੀ ਸੀ?
ਹਾਂਜੀ, ਕੱਢ ਲਈ।
ਕੱਢ ਲਈ ਆ? ਬੈਗ 'ਚ ਬੁੱਕਸਾਂ ਵਗੈਰਾ ਪਾ ਲਿਆ ਕਰੋ ਫਿਰ ਸਵੇਰੇ ਨਾ। ਹੈਂ? ਠੀਕ ਹੈ। ਹਾਂ, ਟਾਈਮ ਤਾਂ 7:30 ਹੋ ਗਏ।
ਹਾਂ ਜੀ।
ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਜੇਕਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਇਆ ਤਾਂ ਵਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਇੰਟਰਸਟਿੰਗ ਜਿਹੇ ਵਲੌਗ 'ਚ, ਕਿਉਂਕਿ ਸਾਡਾ ਜੋਰਾਵਰ ਸਿੰਘ ਬਹੁਤ ਜਿੱਦੀ ਪੈ ਗਿਆ ਹੁਣ, ਕਿਉਂਕਿ ਅੱਜ ਮੈਂ ਸਵੇਰ ਦਾ ਇਹਨੂੰ ਫੜਿਆ ਨਹੀਂ, ਮੈਨੂੰ ਬਹੁਤ ਜ਼ਿਆਦਾ ਕੰਮ ਸੀ। ਪਹਿਲਾਂ ਗੈਸਟ ਆਏ ਸੀ, ਫਿਰ ਸਾਗ ਵੀ ਬਣਾਇਆ ਤੇ ਹੁਣ ਮੈਂ ਇਹਨੂੰ ਸਵਾ ਦੇਵਾਂ। ਤੇ ਹੁਣ ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਵਲੌਗ, ਤਦ ਤੱਕ ਲਈ ਬਾਏ ਬਾਏ। ਬਾਏ ਕਰ ਦਿਓ।
Bye bye.
Bye bye.